ਮੈਂ ਅੱਜ ਆਪਣੇ ਪਿੰਡ ਆਇਆ। ਸਿਆਣੇ ਕਹਿੰਦੇ ਆ ਕਿ ਬੰਦਾ ਜਿੱਡਾ ਮਰਜੀ ਵੱਡਾ ਬਣ ਜੇ ਆਪਣੇ ਪਿੰਡ ਦੇ ਲੋਕਾਂ ਤੋਂ ਆਪਣੀਆਂ ਚਾਚੀਆਂ ਤਾਈਆਂ ਤੋਂ ਆਪਣੇ ਭੈਣਾਂ ਭਾਈਆਂ ਤੋਂ ਵੱਡਾ ਨਹੀਂ ਹੋ ਸਕਦਾ। ਏਸੇ ਪਿੰਡ ਦੀਆਂ ਗਲੀਆਂ 'ਚ ਖੇਡੇ ਆ। ਏਸੇ ਪਿੰਡ ਦੀਆਂ ਗਲੀਆਂ 'ਚ ਵੱਡੇ ਹੋਏ ਆ। ਕਲਾਕਾਰ ਦੇ ਤੌਰ ਤੇ ਵੀ ਵਿਚਰੇ ਆ। ਹੁਣ ਪੰਜਾਬ ਦੇ ਇੱਕ ਮੁੱਖ ਸੇਵਾਦਾਰ ਦੇ ਤੌਰ ਤੇ ਡਿਊਟੀ ਲੱਗੀ ਹੋਈ ਆ। ਤੇ ਮੈਂ ਬੇਨਤੀ ਕਰਨ ਆਇਆ ਸੀ ਪਿੰਡ ਕਿ ਪਾਈਚਾਰਕ ਸਾਂਝ ਬਣਾ ਕੇ ਰੱਖੋ ਤੇ ਬਹੁਤ ਸਾਰੇ ਪਿੰਡ ਸਰਬਸੰਮਤੀ ਕਰ ਰਹੇ ਹਨ ਬਿਨਾਂ ਲੜਾਈਆਂ ਪੜਾਈਆਂ ਤੋਂ ਸਰਪੰਚ ਚੁਣ ਰਹੇ ਨੇ ਚੰਗੇ ਬੰਦਿਆਂ ਨੂੰ ਸਰਪੰਚ ਚੁਣ ਲਓ ਤੁਹਾਨੂੰ ਉਮੀਦ ਹੈ ਕਿ ਪਿੰਡ ਵਾਲੇ ਮੇਰਾ ਮਾਨ ਰੱਖਣਗੇ ਤੇ ਇਸ ਪਿੰਡ ਚ ਸਰਸੰਮਤੀ ਹੈ ਇਸ ਵਾਰ ਜ਼ਿਆਦਾਤਰ ਸਰਬਸੰਮਤੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਇਹਨੂੰ ਕਿਵੇਂ ਦੇਖੋ ਪਹਿਲੀ ਵਾਰ ਚੰਗੀ ਗੱਲ ਹੈ ਜੀ ਚੰਗੀ ਗੱਲ ਹੈ ਜੀ ਸਰਸੰਮਤੀ ਕਿਉਂਕਿ ਦੇਖੋ ਐਮਐਲਏ ਜਾਂ ਐਮਪੀ ਨੂੰ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਤਾਂ ਜਾਣਦੇ ਨਹੀਂ ਸੀ ਇਹਨੂੰ ਕਿੱਥੋਂ ਦਾ ਸੀ ਇਹ ਬਸ ਵੋਟਾਂ ਬਾਤੀਆਂ ਪਾਰਟੀ ਦੇ ਪਿੱਛੇ ਲੱਗ ਕੇ ਪਾਤੀਆਂ ਜਾਂ ਕਿਸੇ ਮਾਮੇ ਚਾਚੇ ਦੇ ਮਗਰ ਲੱਗ ਕੇ ਪਾਤੀਆਂ ਜਾਂ ਇਹ ਰਹਿ ਜਾ ਨਿਕਲੂ ਗਏ ਪਤਾ ਨਹੀਂ ਸੀ ਪਰ ਸਰਪੰਚ ਬਾਰੇ ਜਾਂ ਮੈਂਬਰ ਬਾਰੇ ਤੁਸੀਂ ਇੱਥੇ ਕਹਿ ਨਹੀਂ ਸਕਦੇ ਕਿਉਂਕਿ ਉਹ ਤਾਂ ਹਰੋ ਥੋੜੇ ਮੱਥੇ ਲੱਗਦੇ ਆ ਉਹਨਾਂ ਦਾ ਰਹਿਣ ਸਹਿਣ ਖਾਣ ਪੀਣ ਸਾਰਾ ਸਾਰੇ ਪਿੰਡ ਨੂੰ ਓਪਨ ਹੁੰਦਾ ਇੱਕ ਖੁੱਲੀ ਕਿਤਾਬ ਵਾਂਗੂ ਹੁੰਦਾ ਸੋ ਮੈਨੂੰ ਉਮੀਦ ਹੈ ਕਿ ਇਸ ਵਾਰ ਚੰਗੇ ਸਰਪੰਚ ਚੁਣੇ ਜਾਣਗੇ ਚੰਗੇ ਆ ਇਹ ਡੈਮੋਕ੍ਰੇਸੀ ਦੀ ਨਹੀਂ ਹੈ ਜਿਹੜੇ ਪੰਚਾਇਤਾਂ ਨੇ ਡੈਮੋਕ੍ਰੇਸੀ ਦੀ ਨਹੀਂ ਹੈ ਔਰ ਨਹੀਂ ਵਾਸਤੇ ਜਦੋਂ ਭਾਈਟਾ ਲੈਣ ਜਾਂਦੇ ਆ ਪੱਠੇ ਵਾਲੇ ਨੂੰ ਇਹ ਕਹਿੰਦੇ 1 ਰੁਪਿਆ 2 ਰੁਪਿਆ ਭਾਵੇਂ ਮਹਿੰਗੀ ਲਾ ਲਈ ਪਰ 200 ਮਨਾ ਦੇਣੀ ਇੱਟਾ ਅਸਲੀ ਦੇ ਦੇਣੀ ਸੋ ਨੀਹਾਂ ਦੇ ਵਿੱਚ ਇੱਟਾ ਚੰਗੀਆਂ ਲੱਗੀਆਂ ਲੱਗਣਗੀਆਂ ਤਾਂ ਬਿਲਡਿੰਗਾਂ अच्छੇ ਬਣਨਗੀਆਂ ਵਿਸ਼ੇਸ਼ ਪੈਕੇਜ ਦਾ ਤੁਹਾਡੇ ਵੱਲੋਂ ਐਲਾਨ ਕੀਤਾ ਕਿ ਆਸਾ ਬਹੁਤ ਉਹ ਤਾਂ ਸਾਰੇ ਪੰਜਾਬ ਵਾਸਤੇ ਆ 5 ਲੱਖ ਰੁਪਿਆ ਬਾਕੀ ਸਾਰੇ ਪਿੰਡ ਦੀ ਜੋ ਪਹਿਲੀ ਡਿਮਾਂਡ ਚਾਹੇ ਸਟੇਡੀਅਮ ਹੋਵੇ ਚਾਹੇ ਉਹ ਸਕੂਲ ਹੋਵੇ ਚਾਹੇ ਮੋਹੱਲਾ ਕਲੀਨਿਕ ਹੋਵੇ ਚਾਹੇ ਸੜਕਾਂ ਹੋਣ ਉਹ ਉਹਨਾਂ ਦੀ ਡਿਮਾਂਡ ਹੈ ਮੈਂ ਚਾਹੁੰਦਾ ਪਿੰਡਾਂ ਚ ਭਾਈ ਚਰਖਾ ਸਾਂਝ ਬਣੀ ਰਹੇ ਮਾਨ ਸਾਹਿਬ ਇਤਨਾ ਕਿੰਦਰ ਸਰਕਾਰ ਲਗੋਟੀ ਟ ਗਲਤ ਕਾਨੂੰਨ ਲੈ ਕੇ ਆ ਰਹੀ ਹੈ ਜਿਸ ਦੇ ਨਾਲ 15000 ਕਰੋੜ ਰੁਪਏ ਪੰਜਾਬ ਦੇ ਵਿੱਚ ਲਗੋਤੀਆਂ ਪੰਜਾਬ ਪੰਜਾਬ ਦੇ ਵਿੱਚ ਕੋਈ ਵੀ ਕੇਂਦਰ ਸਰਕਾਰ ਦਾ ਗਲਤ ਕਾਨੂੰਨ ਲਾਗੂ ਨਹੀਂ ਕੀਤਾ ਜਿਹੜੇ ਕਾਨੂੰਨ ਨਾਲ ਪੰਜਾਬ ਦੇ ਵਿੱਚ ਰੋਜ਼ਗਾਰ ਨੂੰ ਸੱਟ ਵੱਜਦੀ ਹੈ ਜਾਂ ਪੰਜਾਬ ਦੇ ਕਿਸੇ ਵਪਾਰ ਨੂੰ ਸੱਟ ਵੱਜਦੀ ਹੈ ਜਾਂ ਪੰਜਾਬ ਦੀ ਖੇਤੀ ਨੂੰ ਸੱਟ ਵੱਜਦੀ ਹੈ ਉਹ ਕੇਂਦਰ ਸਰਕਾਰ ਦਾ ਕਾਨੂੰਨ ਹੈ ਪਰ ਪੰਜਾਬ ਦਾ ਉਹ ਲਾਗੂ ਨਹੀਂ ਹੋਊਗਾ ਫਿਰ ਜੈ ਮਿਲਪ ਐਸੋਸੀਏਸ਼ਨ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਹੈ ਸਿਹਤ ਮੰਤਰੀ ਸਾਹਿਬ ਨੂੰ ਫੋਟੋ ਨਾਲ ਮਿਲਣ ਦਾ ਟਾਈਮ ਮੰਗਦੇ ਜੀ ਕਿਰਪਾ ਮਿਲਾਂਗੇ ਜੀ ਹਰ ਰੋਜ਼ ਮਿਲਦੇ ਰਹਨੇ ਆ ਕਿਉਂਕਿ 8 ਤੋਂ 12 ਤਰੀਕ ਹਰ ਰੋਜ਼ ਮਿਲਦੇ ਰਹਨੇ ਆ ਢੇਲਾਲ ਪੰਚਾਇਤਾਂ ਸੁਖ ਸ਼ਾਂਤੀ ਨਾਲ ਨਿਭੜ ਜਾਣ ਔਰ ਬਿਨਾ ਕਿਸੇ ਝਗੜੇ ਤੋਂ ਬਿਨਾ ਕਿਸੇ ਲੜਾਈਆਂ ਤੋਂ ਹੋ ਜਾਣ ਚੰਗੇ ਸਰਪੰਚ ਮੈਂਬਰ ਚੁਣੇ ਜਾਣ ਤਾਂ ਕਿ ਉਹ ਆਪਣੇ ਪਿੰਡਾਂ ਦੀ ਤਰੱਕੀ ਵਾਸਤੇ ਸਾਡੇ ਕੋਲੇ ਆਉਣ ਪਿੰਡਾਂ ਵਾਸਤੇ ਗ੍ਰਾਂਟਾਂ ਮੰਗਣ ਕਿਉਂਕਿ ਪੈਸਾ ਪਿੰਡਾਂ ਦਾ ਹੀ ਹੈ ਪੈਸਾ ਸ਼ਹਿਰਾਂ ਦਾ ਹੀ ਹੈ ਕਸਬਿਆਂ ਦਾ ਹੀ ਹੈ ਲੋਕਾਂ ਦੇ ਟੈਕਸ ਦਾ ਪੈਸ ਪਿੰਡਾਂ ਤੇ ਲੱਗੇ ਤੇ ਪਿੰਡ ਚਮਕਣ ਇਹ ਨਾ ਹੋਵੇ ਕਿ ਮਤਲਬ ਸਰਪੰਚ ਜਿਹੜਾ ਜਾਂ ਪੰਚਾਇਤ ਹੈ ਉਹ ਪਿੰਡ ਦੀ ਉਹ ਵਿਰੋਧੀ ਹੋ ਜੇ ਕਿ ਅਸੀਂ ਪੈਸੇ ਨਹੀਂ ਲੱਗਣ ਦੇਣੇ ਇਹਦੇ ਨਾਲ ਸਾਡੀ 헤ਠੀ ਹੁੰਦੀ ਹੈ ਸਾਡਾ ਨੱਕ ਨਹੀਂ ਰਹਿੰਦਾ ਅਸੀਂ ਫਲਾਨੀ ਪਾਰਟੀ ਦੀ ਆਪਣਾ ਇਸੇ ਕਰਕੇ ਅਸੀਂ ਜਿਹੜੇ ਚੋਣ ਨਿਸ਼ਾਨ ਨੇ ਜਿਹੜੀ ਪੋਲੀਟੀਕਲ ਪਾਰਟੀਆਂ ਨੇ ਉਹ ਅਸੀਂ ਫ੍ਰੀ ਕੀਤੇ ਨੇ ਕਿ ਲੋਕਲ ਚੋਣ ਨਿਸ਼ਾਨਾਂ ਤੇ ਲੜੋ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਨਾ ਕਿ ਕਿਸੇ ਪਾਰਟੀ ਦਾ ਸੇਤ ਕੇ ਮੈਜਿਕ ਸਵਾਲ ਕਰਕੇ ਜਾ ਅੱਜ ਪਿੰਡਾਂ ਆ ਕੇ ਹੋ ਟਿਕੋਗੇ